ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਪੰਤਾਲੀਵਾਂ ਦਿਨ hundred day hundred different styles of turban ਅਤੇ ਦੁਮਾਲਾ ਸਾਹਿਬ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਵਟਾਂ ਵਾਲੀ ਦਸਤਾਰ ਅਲੱਗ ਹੀ ਸ਼ੇਪ ਦੇ ਵਿੱਚ ਸਜਾ ਕੇ ਦਿਖਾਵਾਂਗੇ। ਇਹਦੇ ਲਈ ਬੇਸ ਵੀ ਅਲੱਗ ਹੋਵੇਗਾ, ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦਸਤਾਰ ਨੂੰ ਵਿਛਾ ਕੇ ਇਸ ਤਰੀਕੇ ਨਾਲ ਗਿੱਲੀ ਕਰਨ ਤੋਂ ਬਾਅਦ ਦੋਨੋਂ ਪੱਲੇ ਅੰਦਰ ਕਰਕੇ ਲਗਭਗ ਇੱਕ ਗਿੱਠ ਇੰਚ ਚੌੜੀ ਪੂਣੀ ਕਰ ਲੈਣੀ ਹੈ। ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਸਜਾ ਕੇ ਗੁਲਾਈ ਥੋੜੀ ਜਿਹੀ ਨੀਚੇ ਸ਼ੁਰੂ ਕਰਨ ਲਈ ਬੇਸ ਨੂੰ ਵੀ ਥੋੜਾ ਨੀਵਾਂ ਬੰਨਾਂਗੇ। ਪਹਿਲਾ ਪੱਲਾ ਮੂੰਹ ਦੇ ਵਿੱਚ ਇਸ ਤਰੀਕੇ ਨਾਲ ਫੜ ਕੇ ਪਹਿਲੇ ਲੜ ਤੋਂ ਹੀ ਸਿੱਧੇ ਸਿੱਧੇ ਵੱਟ ਬਣਾਵਾਂਗੇ। ਵੱਟਾਂ ਨੂੰ ਥੋੜਾ ਖੋਲਾਂਗੇ, ਗੁਲਾਈ ਦੇ ਵਿੱਚ ਦਸਤਾਰ ਦੀ ਸ਼ੇਪ ਹੋਵੇ। ਨਿਚਲੇ ਹਿੱਸੇ ਤੋਂ ਵੀ ਕੰਨਾਂ ਦੇ ਕੋਲੋਂ ਦਸਤਾਰ ਦੀ ਹਮੇਸ਼ਾ ਗੁਲਾਈ ਹੋਣੀ ਚਾਹੀਦੀ ਹੈ ਇਸ ਸ਼ੇਪ ਦੇ ਵਿੱਚ ਦਸਤਾਰ ਸਜਾਉਣ ਲਈ। ਨਾਲ ਦੀ ਨਾਲ ਉੱਪਰਲੇ ਸਾਈਡ ਤੋਂ ਪੱਲਿਆਂ ਨੂੰ ਥੋੜਾ ਦੱਬਾਂਗੇ, ਇਹ ਨਾਲ ਦਸਤਾਰ ਥੋੜੀ ਜਿਹੀ ਉੱਪਰੋਂ ਜੀ ਤਿੱਖੀ ਹੋਵੇਗੀ। ਅਖੀਰਲੇ ਪੇਚ 'ਚ ਵੀ ਇਸ ਜਗ੍ਹਾ ਤੇ ਵੱਟ ਪਾ ਕੇ ਸਿਲਾਈ ਨਾਲ ਉਹਨਾਂ ਨੂੰ ਪਿੱਛੇ ਤੱਕ ਸਹੀ ਕਰਾਂਗੇ। ਉੱਪਰਲੇ ਪੇਚਾਂ ਨੂੰ ਮੋਟੇ ਕਰਨ ਤੋਂ ਬਾਅਦ ਚੋਂ ਖੱਬੇ ਪਾਸੇ ਵਾਲੇ ਵਟਾਂ ਤੇ ਵੀ ਸਿਲਾਈ ਫੇਰਾਂਗੇ। ਕਲਗੀ ਵਾਲੇ ਪੇਚ 'ਚ ਵੱਟ ਪਾ ਕੇ ਪਿੰਨ ਦੀ ਮਦਦ ਨਾਲ ਸਿੱਧਾ ਲਗਾ ਦੇਵਾਂਗੇ। ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਢੱਕ ਕੇ ਪਿੱਛੋਂ ਲੁੱਪੀ ਵੀ ਅੰਦਰ ਕਰ ਦੇਵਾਂਗੇ। ਜੇਕਰ ਤੁਸੀਂ ਵੀ ਇਹੋ ਜਿਹੀ ਸ਼ੇਪ 'ਚ ਦਸਤਾਰ ਸਜਾਉਣਾ ਚਾਹੁੰਦੇ ਹੋ ਤਾਂ ਪੂਰੀ ਵੀਡੀਓ YouTube ਤੇ ਅਪਲੋਡ ਕੀਤੀ ਹੋਈ ਹੈ, ਲਿੰਕ ਬਾਇਓ ਦੇ ਵਿੱਚ ਹੈ। ਵਧੀਆ ਲੱਗੇ ਤਾਂ ਵੀਡੀਓ ਦਾ ਲਿੰਕ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਘਰ ਬੈਠੇ ਰੋਜ਼ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।